ਇਸ ਵਕਤ ਅਸੀਂ ਖੜੇ ਹਾਂ ਖਾਲਸਾ ਦੀ ਜਨਮ ਭੂਮੀ Sri Anandpur Sahib ਨੂੰ ਜਾਣ ਵਾਲੇ ਮੁੱਖ ਮਾਰਗ ਦੇ ਉੱਤੇ ਸਤਲੁਜ ਦਰਿਆ ਦੇ ਪੁਲ ਦੇ ਉੱਪਰ ਖੜੇ ਹਾਂ। ਤੁਸੀਂ ਪਹਿਲਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਜੋ ਜਾਮ ਹੈ ਇਹ ਆਮ ਲੋਕਾਂ ਦਾ ਜਾਮ ਹੈ। ਇੱਥੇ ਕੋਈ ਹਾਦਸਾ ਜਾਂ ਕੁਝ ਨਹੀਂ ਹੋਇਆ। ਇਹ ਲੋਕ ਇਸ ਦਰਿਆ ਦੇ ਵਿੱਚ ਪਾਣੀ ਦੇਖਣ ਨੂੰ ਆਏ ਨੇ। ਬੀਤੇ ਦਿਨੀ ਹਿਮਾਚਲ ਦੇ ਵਿੱਚ ਹੋਈ ਬਾਰਿਸ਼ ਦੇ ਚੱਲਦਿਆਂ ਹੋਇਆਂ ਜੋ ਸਵਾਂ ਨਦੀ ਹੈ ਔਰ ਸਤਲੁਜ ਦਰਿਆ ਹੈ, ਉਹ ਆਪਣੇ ਉਫਾਨ ਦੇ ਉੱਤੇ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੋ ਇਹ ਤਸਵੀਰਾਂ ਨੇ ਇਹ ਸਵਾਂ ਨਦੀ ਦਾ ਪਾਣੀ ਹੈ ਜਿਹੜਾ ਇਸ ਸਾਈਡ ਚੱਲ ਰਿਹਾ, ਤੇ ਦੂਜੇ ਪਾਸੇ ਤੁਸੀਂ ਜੇ ਦੇਖੋਗੇ ਸਾਹਮਣੇ ਉਹ ਜੋ ਭਾਖੜੇ ਵੱਲੋਂ ਛੱਡਿਆ ਗਿਆ ਪਾਣੀ ਆ, ਉਹ ਪਾਰਲੀ ਸਾਈਡ ਦਿਖ ਰਿਹਾ। ਤੇ ਇੱਥੇ ਦੋਨਾਂ ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹ ਇੱਥੇ ਸੁਮੇਲ ਹੁੰਦਾ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਸਵਾਂ ਨਦੀ ਦਾ ਪਾਣੀ ਹੈ, ਤੇ ਪਾਰਲੀ ਸਾਈਡ ਜੇ ਮੇਰੀ ਉਂਗਲੀ ਦੀ ਸੇਧ ਨੂੰ ਦੇਖੋਗੇ ਤਾਂ ਉਹ ਭਾਖੜੇ ਦੇ ਵੱਲੋਂ ਪਾਣੀ ਜੋ ਸਤਲੁਜ ਦਰਿਆ ਦੇ ਵਿੱਚ ਆਇਆ ਹੈ, ਉਹ ਇੱਥੇ ਸਵਾਂ ਨਦੀ ਤੇ ਭਾਖੜੇ ਦੇ ਪਾਣੀ ਦਾ ਜਿਹੜਾ ਹੈ ਉਹ ਸੁਮੇਲ ਹੁੰਦਾ ਹੈ, ਤੇ ਵੱਡੀ ਮਾਤਰਾ ਦੇ ਵਿੱਚ ਇਹ ਪਾਣੀ ਇੱਥੇ ਇਕੱਠਾ ਹੋ ਕੇ ਅੱਗੇ ਰੋਪੜ ਹੈੱਡ ਨੂੰ ਚਲਾ ਜਾਵੇਗਾ। ਤੇ ਇਸ ਪਾਣੀ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ, ਆਸ-ਪਾਸ ਦੇ ਲੋਕ ਨੇ, ਉਹ ਇਕੱਠੇ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਉਹ ਸਾਡੇ ਨਾਲ ਇੱਥੇ ਇਕੱਠੇ ਹੋਏ ਨੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਪੰਜਾਬ ਮੋਰਚੇ ਦੇ ਕਨਵੀਨਰ ਕੁਮਾਰ ਗੌਰਵ ਰਾਣਾ, ਉਹ ਵੀ ਇੱਥੇ ਸਥਿਤੀ ਨੂੰ ਦੇਖਣ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚਿਆ। ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਰਾਣਾ ਜੀ, ਕਿਹੋ ਜਿਹੇ ਹਾਲਾਤ ਲੱਗਦੇ ਹੋ ਪਹਿਲਾਂ ਤਾਂ?
ਦੇਖੋ, ਹਾਲਾਤ ਇਸ ਵਕਤ ਦਰਿਆ ਦੇ ਵਿੱਚ ਤਾਂ ਪੂਰਾ ਹੜ੍ਹ ਹੈ। ਕੱਲ੍ਹ ਦੀ ਇੱਕ ਚਿੰਤਾ ਸੀਗੀ ਕਿ ਭਾਖੜਾ ਡੈਮ ਵੱਲੋਂ ਜਿਹੜਾ 2 ਫੁੱਟ ਪਾਣੀ ਛੱਡਿਆ ਗਿਆ, ਉਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਡੀਸੀ ਸਾਹਿਬ ਨੇ ਕਿ 2 ਫੁੱਟ ਖੋਲ੍ਹੇ ਆ, ਟੈਸਟਿੰਗ ਗੇਟ ਖੋਲ੍ਹੇ ਆ। ਪਰ ਜੇ ਅਸੀਂ ਉਹਦੇ ਹਿਸਾਬ ਨਾਲ ਲਾਈਏ, ਉਹਨਾਂ ਨੇ ਕਿਹਾ ਸੀਗਾ ਕਿ ਡਰਨੇ ਦੀ ਕੋਈ ਗੱਲ ਨਹੀਂ ਹੈ। ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਜਿਹੜਾ ਇਹ ਮੈਂ ਪਹਿਲਾਂ ਦੱਸ ਦਵਾਂ, ਇਹ ਦੁਮੇਲ ਹੈ। ਜਿਹੜਾ ਸਤਲੁਜ ਵਾਲਾ ਪਾਸਾ ਹੈ, ਉਸ ਪਾਸੇ ਪਾਣੀ ਬਿਲਕੁਲ ਠਹਿਰਾਵ ਨਾਲ ਪਰਲੇ ਪਾਸੇ ਆ। ਜਿਹੜੀ ਤੁਸੀਂ ਪਹਾੜੀਆਂ ਜਿਹੀਆਂ ਦੇਖ ਰਹੇ ਆ, ਇਹਦੇ ਪਰਲੇ ਪਾਸੇ ਜਿਹੜਾ ਪਾਣੀ ਹੈ ਟਿਕਮਾ ਟਿਕਮਾ ਜਾ ਰਿਹਾ। 45,000 ਕਿਊਸਿਕ ਉਹਨਾਂ ਨੇ ਕੁੱਲ ਦੱਸਿਆ ਸੀਗਾ, ਉਹ 'ਚੋਂ ਕੁਛ ਨਹਿਰਾਂ 'ਚ, ਕੁਛ ਇੱਥੇ। ਪਰ ਜਿਹੜਾ ਆਹ ਅਨਐਕਸਪੈਕਟਡ ਪਾਣੀ ਆ ਗਿਆ, ਇਹਦਾ ਮੈਂ ਤੁਹਾਨੂੰ ਦੱਸਦਾ ਭੂਗੋਲਿਕਤਾ। ਪਹਿਲਾਂ ਉੱਤੇ ਦੇਖਿਓ, ਮਾਤਾ ਨੈਣਾ ਦੇਵੀ ਦਰਬਾਰ ਹੈ, ਇਹਦੇ ਪਿਛਲੇ ਪਾਸੇ ਗੋਬਿੰਦ ਸਾਗਰ ਝੀਲ ਹੈ। ਪੂਰਾ ਜਿਹੜਾ ਉੱਪਰੋਂ ਬਿਲਾਸਪੁਰ ਦੇ ਉੱਪਰੋਂ ਮੰਡੀ ਦੇ ਏਰੀਆ ਦੇ ਵਿੱਚੋਂ ਪਾਣੀ ਆਉਂਦਾ ਏ, ਇੱਥੇ ਇਕੱਠਾ ਹੁੰਦਾ ਏ। 1685 ਫੁੱਟ ਇਹਦੀ ਲਾਸਟ ਕਪੈਸਿਟੀ ਹੈ ਤੇ 1668 ਫੁੱਟ ਦਾ ਕੱਲ੍ਹ ਦਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਇਹ ਪਾਣੀ ਅੱਗੇ ਆ ਕੇ ਨੰਗਲ ਡੈਮ ਤੋਂ ਡਿਵਾਈਡ ਹੁੰਦਾ ਨਹਿਰਾਂ ਔਰ ਇਹਦੇ ਵਿੱਚ। ਤੇ ਜਿਹੜਾ ਅਨਐਕਸਪੈਕਟਡ ਹੈ, ਡਬਲ ਟ੍ਰਿਪਲ ਕਪੈਸਿਟੀ ਦਾ ਪਾਣੀ ਆ ਗਿਆ। ਇਹ ਪਾਣੀ ਕਾਂਗੜੇ ਤੋਂ ਉੱਪਰ ਜਿਹੜੀ ਚਿੰਤਪੁਰਨੀ ਮਾਤਾ ਬੈਲਟ ਹੈ, ਉਹਦੇ ਅਗਲੇ ਪਹਾੜਾਂ ਤੋਂ ਅੱਗੇ ਉਹ 'ਚ ਗੰਗਰੇਟ ਆ ਜਾਂਦਾ, ਉਹਦੇ 'ਚ ਊਨੇ ਦੇ ਉੱਪਰਲੇ ਭਾਗ ਆ ਜਾਂਦੇ। ਉਹ ਜਿੰਨੀ ਵਰਖਾ ਹੁੰਦੀ ਅੱਜ ਉੱਥੇ ਫਲੱਸ਼ ਫਲੱਡ ਹੋਇਆ, ਸਾਰਾ ਕੁਝ ਤੁਹਾਡੇ ਸਾਹਮਣੇ ਨਿਊਜ਼ 'ਚ ਆ ਚੁੱਕਿਆ। ਉਹ ਸਾਰਾ ਪਾਣੀ ਉੱਥੋਂ ਇਕੱਠਾ ਹੋ ਕੇ ਇੱਕ ਲਾਲ ਸਿੰਘੀ ਡੈਮ ਹੈ, ਕੱਚਾ ਡੈਮ ਕਹਿੰਦੇ ਜਿਹਨੂੰ, ਉੱਥੇ ਜਾਂਦਾ ਏ। ਉੱਥੋਂ ਫਿਰ ਇਹ ਅੱਗੇ ਵਾਧਾ ਹੋਇਆ ਟਾਹਲੀ ਵਾਲੇ ਦੇ ਏਰੀਆ ਦੇ ਵਿੱਚ, ਫਿਰ ਉੱਥੋਂ ਭੰਗਲ, ਮਹਿੰਦਪੁਰ, ਖੇੜਾ ਕਲਮੋਟ ਦੇ ਪਿਛਲੇ ਪਾਸੇ ਵਾਲੇ ਦਰਿਆ ਦਾ ਰੂਪ ਫਿਰ ਸਵਾਂ ਦਾ ਰੂਪ ਲੈਂਦਾ ਏ, ਸਵਾਂ ਨਦੀ। ਫਿਰ ਉਹ ਸਵਾਂ ਐਲਗਰਾਂ ਪੁਲ ਤੋਂ ਟੱਪ ਕੇ ਆਹ ਖਾਲਸੇ ਦੀ ਧਰਤੀ Sri Anandpur Sahib ਤੋਂ 4-5 ਕਿਲੋਮੀਟਰ ਦਾ ਪਹਿਲਾਂ ਦਾ ਏਰੀਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੀ ਵਾਈਟ ਇਮਾਰਤਾਂ ਦਿਖ ਰਹੀਆਂ ਏ, ਇਹ Sri Anandpur Sahib ਦੀਆਂ ਏ। ਉੱਥੋਂ ਫਿਰ ਇਹ ਸਾਰਾ ਹੀ ਪਾਣੀ ਚੱਲ ਕੇ ਇਹ ਇੱਥੇ ਜਿਹੜੀ ਜਗ੍ਹਾ ਤੇ ਇਕੱਠਾ ਹੋ ਰਿਹਾ, ਆਹ ਦੇਖੋ ਇਹ ਦੁਮੇਲ ਬਣ ਗਿਆ ਹੁਣ ਨਵਾਂ, ਜਦ ਕਿ ਪਾਣੀ ਅੱਗੇ ਇਕੱਠਾ ਹੁੰਦਾ ਤਾਂ ਆਹ ਮਾਈਨਿੰਗ ਮਾਫੀਆ ਨੇ ਬੇੜਾ ਗਰਕ ਕੀਤਾ ਹੋਇਆ ਏ। ਤੇ ਇਹ ਪਾਣੀ ਇਸ ਪਾਸੇ ਸਵਾਂ ਦਾ, ਦੂਜੇ ਪਾਸੇ ਇਹ ਹੈ। ਗੱਲ ਇਹਦੇ ਵਿੱਚ ਚਿੰਤਾ ਦੀ ਇਹ ਹੈ ਵੀ ਜਿਹੜਾ ਨਾ ਭਾਖੜੇ ਦਾ ਅਸੀਂ ਕਈ ਦਿਨਾਂ ਤੋਂ ਗੱਲਬਾਤ ਕਰ ਰਹੇ ਹਾਂ, ਸਾਡੇ ਅਮਿਤੋਜ ਮਾਨ ਬਹਿਣ ਟੀਮ ਸਾਰੀ ਗੱਲ ਕਰ ਰਹੀ ਹੈ ਕਿ ਪਾਣੀ ਜਿਹੜਾ ਭਾਈ ਤੁਸੀਂ ਕਮੇਟੀ ਜੂਨ 15 ਤੋਂ ਵਰਕ ਕਰ ਦੇਣਾ ਚਾਹੀਦਾ ਉਹਨੂੰ, ਵੀ ਇਨਫਲੋ ਆਊਟਫਲੋ ਨਾਲ ਨਾਲ ਛੱਡ ਦੇਣਾ ਚਾਹੀਦਾ, ਤਾਂ ਕਿ ਜਿੱਦਾਂ ਇੱਦਾਂ ਦੀ ਭਾਰੀ ਬਾਰਿਸ਼ ਵਾਲੀ ਸਥਿਤੀ ਦੇ ਵਿੱਚ ਜਿਹੜੀ ਸਥਿਤੀ ਕੰਟਰੋਲ ਰਹੇ। ਹੁਣ ਵੀ ਸਥਿਤੀ ਕੰਟਰੋਲ 'ਚ ਹੈ, ਪਰ ਹੇਠਲੇ ਪੰਜਾਬ 'ਚ ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਇਹ ਸਾਰਾ ਪਾਣੀ ਰੂਪਨਗਰ ਹੈੱਡਵਰਕਸ ਜਾਣਾ, ਉੱਥੋਂ ਹੇਠਲੇ ਪੰਜਾਬ 'ਚ ਜਾਣਾ, ਉੱਥੋਂ ਫਿਰ ਪੰਜਾਬ ਦੇ ਹੇਠਲੇ ਹਿੱਸਿਆਂ ਦੇ ਵਿੱਚ ਪਹਿਲੇ ਹੜ੍ਹ ਵਰਗੇ ਹਾਲਾਤ ਹੈ। ਬੇਸ਼ੱਕ ਉਹ ਘੁੰਮ ਕੇ ਮੁੱਖ ਮੰਤਰੀ ਦੇ ਹਲਕੇ ਹੋਣ, ਬੇਸ਼ੱਕ ਫਿਰੋਜ਼ਪੁਰ ਦੇ ਹਲਕੇ ਹੋਣ, ਅਖੀਰ ਨੂੰ ਘੁੰਮਦਾ ਘੁਮਾਉਂਦਾ ਇਹ ਪਾਕਿਸਤਾਨ ਅਰਬ ਸਾਗਰ ਵਿੱਚ ਜਾ ਕੇ ਪਾਣੀ ਪੈਂਦਾ ਹੈ। ਇਹ ਇਸ ਪਾਣੀ ਦੀ ਭੂਗੋਲਿਕਤਾ ਹੈ ਔਰ ਸਾਡੀਆਂ ਇਹੀ ਮੰਗਾਂ ਰਹੀਆਂ, ਜੇਕਰ ਇਹੀ ਪਾਣੀਆਂ ਨੂੰ ਛੋਟੀਆਂ-ਛੋਟੀਆਂ ਨਹਿਰਾਂ ਸੂਏ ਬਣਾ ਕੇ ਜੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਸਰਕਾਰਾਂ ਸਮੇਂ ਸਿਰ ਡਿਵਾਈਡ ਕਰ ਦੇਣ, ਤਾਂ ਜੇ ਪਾਣੀ ਇੱਦਾਂ ਦੀ ਭਾਰੀ ਮਿਕਦਾਰ 'ਚ ਆਉਂਦਾ ਤਾਂ ਛੋਟੇ-ਛੋਟੇ ਡੈਮ ਵੀ ਬਣਨਗੇ, ਤਾਂ ਉਹ ਕਿਤੇ ਨਾ ਕਿਤੇ ਕੰਟਰੋਲ ਹੋ ਜਾਵੇਗਾ। ਇਸ ਵਕਤ ਜਿਹੜੀ ਸਾਡੀ ਸੰਪਤੀ ਖਰਾਬ ਹੋ ਰਹੀ ਹੈ ਔਰ ਮਾਈਨਿੰਗ ਮਾਫੀਆ ਦਾ ਵੱਡਾ ਹੱਥ ਹੈ। ਜੇ ਢਿੱਗੀਆਂ ਪਹਾੜੀਆਂ ਜਾਂ ਜਿੱਦਾਂ ਕਹਿ ਲਓ ਬਰੇਤੀਆਂ ਬਣੀਆਂ ਹੋਈਆਂ ਏ, ਤਾਂ ਇਹ ਕਿਤੇ ਨਾ ਕਿਤੇ ਪਾਣੀ ਦੀ ਟੱਕਰ ਨੂੰ ਰੋਕਦੀਆਂ ਏ, ਪਰ ਇਹ ਮਾਈਨਿੰਗ ਮਾਫੀਆ ਉਜਾੜਾ ਕਰ ਰਿਹਾ ਪੰਜਾਬ ਦਾ, ਇਹਨਾਂ ਉੱਤੇ ਨੱਥ ਪਾਉਣ ਦੀ ਜਿਹੜੀ ਲੋੜ ਹੈ।
ਰਾਣਾ ਜੀ, ਦੇਖਿਆ ਜਾਵੇ ਤਾਂ ਸਥਿਤੀ ਇਸ ਟਾਈਮ ਦੀ ਕਿਵੇਂ ਹੈ, ਕਿਵੇਂ ਪਾਣੀ ਦਰ ਵੱਧ ਰਹੀ ਹੈ, ਪਾਣੀ ਦਾ ਜਿਹੜਾ ਬਹਾਵ ਹੈ ਉਹ ਤੇਜ਼ ਹੈ? ਬਿਲਕੁਲ।
ਆ ਸਾਡੇ ਦੇਖਦਿਆਂ ਦੇਖਦਿਆਂ ਤੇ ਗੱਲ ਹੈ, ਨੇੜੇ ਆ ਕੇ ਦਿਖਾ ਦਿਓ ਜਰਾ। ਆਹ ਜਿਹੜਾ ਢਾਹੀ ਤੁਹਾਨੂੰ ਅੱਗੇ ਵਾਲੀ ਦਿਖ ਰਹੀ ਹੈ, ਇਹ ਤੋਂ 15-20 ਫੁੱਟ ਥੱਲੇ ਸੀਗਾ ਪਾਣੀ ਜਿਹੜਾ ਨਾਰਮਲ ਦਿਨਾਂ ਦੇ ਵਿੱਚ, ਇਹ ਉੱਪਰ ਆਇਆ। ਉਹ ਜਿਹੜੇ ਬੰਦੇ ਅੱਗੇ ਤੁਸੀਂ ਡੰਗਿਆਂ ਤੇ ਬੈਠੇ ਦੇਖ ਰਹੇ ਹੈ, ਉਹ ਡੰਗਾ ਵੀ 15-20 ਫੁੱਟ ਉੱਚਾ ਏ ਤੇ ਉਹ 2-3 ਡੰਗੇ ਡੁੱਬ ਗਏ ਔਰ ਇਹ ਨਿਰੰਤਰ ਪਾਣੀ ਜਿਹੜਾ ਹੁਣ ਇਕੱਠਾ ਹੋ ਕੇ ਟੱਕਰ ਮਾਰ ਰਿਹਾ। ਹੁਣ ਇਹਨੇ ਕਿੰਨਾ ਕੁ ਨੁਕਸਾਨ, ਇਹ ਤਾਂ ਸਾਡੇ ਜਿਹੜੇ ਇਹ ਲੋਕਾਂ ਦੀਆਂ ਸ਼ਾਮਲਾਟਾਂ ਵੀ ਹੈਗੀਆਂ, ਕੋਈ ਪੰਚਾਇਤੀ ਜ਼ਮੀਨਾਂ ਵੀ ਲੱਗਦੀਆਂ, ਕਿੰਨਾ ਨੁਕਸਾਨ ਹੋਣਾ ਇਹਦਾ ਪਾਣੀ ਘਟਣ ਤੋਂ ਬਾਅਦ ਪਤਾ ਲੱਗਣਾ। ਪਰ ਦੁੱਖ ਜਾਂ ਚਿੰਤਾ ਇਸ ਵਕਤ ਹੇਠਲੇ ਪਿੰਡਾਂ ਦੀ ਬੇਲਿਆਂ ਦੀ ਹੈ। ਬੇਸ਼ੱਕ ਉਹਦੇ ਵਿੱਚ ਅੱਗੇ ਆ ਪਿਛਲੇ ਪਾਸੇ ਹਰਸਾ ਬੇਲਾ ਹੋਵੇ, ਦੁਲਚੀ ਪੱਤੀ ਹੋਵੇ, ਜਾਂ ਇਸ ਤੋਂ ਅੱਗੇ ਜਾ ਕੇ ਸ਼ਾਹਪੁਰ ਬੇਲੇ ਦੀ ਗੱਲ ਕਰ ਲਈਏ, ਗੋਬਿੰਦਪੁਰ ਬੇਲਾ ਕਰ ਲਈਏ, ਬੁਰਜ ਦੀ ਗੱਲ ਕਰ ਲਈਏ, ਚੰਦਪੁਰ, ਗੱਜਪੁਰ, ਹੇਠਲੇ ਪਾਸੇ ਵਾਲੇ ਹਰੀਆਲ ਪਿੰਡ, ਇਹ ਪਿੰਡਾਂ ਲਈ ਚਿੰਤਾ ਸਾਡੀ ਹੈ। ਮਾਲਕ ਕਰੇ ਇਹਨਾਂ ਦਾ ਨੁਕਸਾਨ ਨਾ ਜ਼ਿਆਦਾ ਹੋਵੇ, ਕਿਉਂਕਿ ਜ਼ਮੀਨਾਂ ਉਹਨਾਂ ਦੀਆਂ ਦਰਿਆਵਾਂ ਦੇ ਨਾਲ ਲੱਗਦੀਆਂ ਜੀ।
ਬਿਲਕੁਲ ਬਿਲਕੁਲ। ਇਹ ਸਨ ਸਾਡੇ ਨਾਲ ਕੁਮਾਰ ਗੌਰਵ ਰਾਣਾ, ਪੰਜਾਬ ਮੋਰਚੇ ਦੇ ਕਨਵੀਨਰ, ਜਿਨ੍ਹਾਂ ਦੇ ਵੱਲੋਂ ਪੂਰੀ ਸਥਿਤੀ ਇਸ ਵਕਤ ਦੱਸੀ ਗਈ ਹੈ। ਅਸੀਂ ਇਸ ਵਾਰ ਫੇਰ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੋ ਇਹ ਪਾਣੀ ਹੈ ਸਵਾਂ ਨਦੀ ਊਨੇ ਵਾਲੀ ਸਾਈਡ ਤੋਂ ਆਇਆ ਤੇ ਦੂਜੀ ਸਾਈਡ ਅਸੀਂ ਗੱਲ ਕੀਤੀ ਜਾਵੇ ਤਾਂ ਉਹ ਸਾਹਮਣੇ ਜੋ ਭਾਖੜੇ ਵੱਲੋਂ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਗਿਆ ਹੈ ਉਹ ਪਾਣੀ ਹੈ ਤੇ ਇਹਨਾਂ ਦੋਨਾਂ ਦਰਿਆਵਾਂ ਦਾ ਇੱਥੇ ਸੁਮੇਲ ਹੁੰਦਾ ਤੇ ਇੱਥੋਂ ਇਸ ਤੋਂ ਬਾਅਦ ਰੂਪਨਗਰ ਹੈੱਡ ਦੇ ਉੱਤੇ ਇਹ ਪਾਣੀ ਜਾਂਦਾ ਤੇ ਉਸ ਤੋਂ ਬਾਅਦ ਪੰਜਾਬ ਦੇ ਬਾਕੀ ਇਲਾਕਿਆਂ ਨੂੰ ਇਹ ਪਾਣੀ ਜਾਵੇਗਾ। ਇਸ ਵਕਤ ਸਾਡੇ ਨਾਲ ਫਿਰ ਗੌਰਵ ਰਾਣਾ ਜੀ ਮੌਜੂਦ ਨੇ। ਹਾਂਜੀ,
ਇੱਕ ਮੇਰੀ ਬੜੀ ਦੁਖਦ ਜਿਹੜੀ ਚਿੰਤਾ ਹੈ ਔਰ ਮੈਂ ਸਰਕਾਰ ਨੂੰ ਅਪੀਲ ਇਹ ਕਰੂੰਗਾ, ਕਿਉਂਕਿ ਇਹਨਾਂ ਨੂੰ ਕਹਿ ਕਹਿ ਕੇ ਅਸਰ ਨਹੀਂ ਹੁੰਦਾ। ਇੱਕ ਇੱਧਰ ਦਿਖਾ ਦਿਓ, ਆਹ ਲਾਹੇ ਜਿਹੜੇ ਲਗਾਤਾਰ ਢਾਹੇ ਗਿਰ ਰਹੇ ਹੈ, ਇਹਨਾਂ ਦੇ ਪਿੱਛੇ ਤੁਹਾਨੂੰ ਮੱਝਾਂ ਦਿਖਾਈ ਦਿੰਦੀਆਂ ਹੋਣੀਆਂ। ਇਹਦੇ ਵਿੱਚ ਇੱਕ ਉਹ ਕਿਸਾਨ ਬੈਠਾ ਹੈ ਹਰਸਾ ਵੇਲਾ ਦਾ, ਜਿਹਦੀ ਜ਼ਮੀਨ 2023 ਦੇ ਵਿੱਚ, ਜਿਹਦਾ ਘਰ ਵੀ ਔਰ ਬਾੜਾ ਵੀ, ਸ਼ੈੱਡਾਂ ਵੀ, ਬੜੇ ਬੜੇ ਲਾਹੇ ਗਿਰ ਰਹੇ ਔਰ ਦਰਖਤ ਵੀ, ਉਹ ਮੈਂ ਦਿਖਾਉਂਦਾ, ਸਰਦਾਰ ਜੀ ਨੇ ਦੱਸਿਆ। ਇਹ ਬੰਦਾ ਜਦ ਦਾ 2023 ਦਾ ਉਹ ਬੈਠਾ ਦਰਿਆ ਦੇ ਵਿੱਚ, ਇਹ ਮੁਆਵਜ਼ੇ ਦੇ ਇੰਤਜ਼ਾਰ 'ਚ ਹੈ, ਇਹ ਪੁਨਰ ਬਸੇਰੇ ਦੇ ਇੰਤਜ਼ਾਰ 'ਚ ਹੈ। ਔਰ ਜਿਸ ਹਿਸਾਬ ਨਾਲ ਲਾਹੇ ਗਿਰ ਰਹੇ ਆ, ਮੈਨੂੰ ਲੱਗਦਾ ਅਗਲੇ ਇੱਕ ਅੱਧੇ ਸਾਲ ਤੱਕ ਇਹ ਬਹੁਤ ਦੇਖਣ ਨੂੰ ਛੋਟਾ ਲੱਗਦਾ, ਇਹ ਘੱਟੋ ਘੱਟ ਅੱਧਾ ਪੌਣਾ ਕਿਲੋਮੀਟਰ ਦਾ ਏਰੀਆ ਹੋਣਾ। ਇਹਨਾਂ ਦਾ ਲੋਕਾਂ ਦਾ ਜ਼ਰੂਰ ਬਈ ਸਾਰ ਲਵੋ, ਬੁਰਾ ਹਾਲ ਆ। ਉਹ ਦੇਖੋ ਲਾਹੇ ਗਿਰ ਰਹੇ ਆ, ਨੇੜੇ ਕਰਕੇ ਦਿਖਾ ਦਿਓ ਕਿੱਦਾਂ ਲਾਹੇ ਧੜਾ ਧੜ ਜਿਹੜੇ ਗਿਰ ਰਹੇ ਆ। ਔਰ ਇਹ ਜ਼ਮੀਨਾਂ ਹੀ ਜਾ ਰਹੀਆਂ, ਇਹ ਜ਼ਮੀਨਾਂ ਦਾ ਹੁਣ ਜਾ ਕੇ ਇਹ ਕਿਸੇ ਨੇ ਐਵੇਂ ਕਿਹਾ, ਕਹਿੰਦੇ ਕਿਸੇ ਸਮੇਂ 'ਚ ਜਿਹੜੇ ਅੱਜ ਪਹਾੜ ਸੀਗੇ ਉਹ ਆਉਣੇ ਵਾਲੇ ਸਮੇਂ ਦੇ ਵਿੱਚ ਸਮੁੰਦਰ ਬਣਨੇ। ਪਹਿਲਾਂ ਇਹ ਸਮੁੰਦਰ ਸੀਗੇ ਜਿਹੜੇ ਪਹਾੜ ਬਣ ਗਏ, ਉਹ ਹਾਲਾਤ ਸਾਹਮਣੇ ਹੈ। ਮਾਲਕ ਭਲੀ ਕਰੇ।
ਇਹ ਸਨ ਸਾਡੇ ਨਾਲ ਕੁਮਾਰ ਗੌਰਵ ਰਾਣਾ, ਜਿਨ੍ਹਾਂ ਦੇ ਵੱਲੋਂ ਪੂਰੀ ਇਸ ਹੜ੍ਹ ਦੀ ਸਥਿਤੀ ਨੂੰ ਸਾਡੇ ਨਾਲ ਸਾਂਝਾ ਕੀਤਾ। ਤੇ ਵਧੇਰੇ ਜਾਣਕਾਰੀ ਦੇ ਨਾਲ ਤੁਸੀਂ ਜੁੜੇ ਰਹੋ dainiksavera ਟੀਵੀ ਦੇ ਨਾਲ। ਕੈਮਰਾਮੈਨ ਬਲਬੀਰ ਖਾਨ ਦੇ ਨਾਲ ਬਿਮਲ ਸੈਣੀ, dainiksavera ਟੀਵੀ, Sri Anandpur Sahib.